ਜਿਹੜਾ ਕੁਝ ਸਾਡੀਆਂ ਬੀਬੀਆਂ ਨੇ ਕੀਤਾ, ਦੁਨੀਆ 'ਚ ਬੀਬੀਆਂ ਕਰ ਹੀ ਨਹੀਂ ਸਕਦੀਆਂ। ਨਵਾਬ ਸਾਹਿਬ ਮਾਤਾ ਜੀਵਨ ਕੌਰ ਨੂੰ ਕਹਿੰਦੇ, ਇਹ ਬਾਲ ਤਾਂ ਤੁਸੀਂ ਸਾਨੂੰ ਦੇ ਜਾਓ। ਸੱਤ ਵਚਨ ਮਹਾਰਾਜ, ਤੁਹਾਡਾ ਹੀ ਹੈ, ਮੈਂ ਤਾਂ ਪਾਲ ਰਹੀ ਹਾਂ। ਕਿਹੜੀ ਮਾਂ ਦੁਨੀਆ 'ਚ ਐਂ ਕਰ ਸਕਦੀ ਹੈ, ਮੈਨੂੰ ਦਿਖਾ ਦਿਓ, ਫਿਰ ਆਪਾਂ ਕੰਪੈਰੀਜ਼ਨ ਕਰ ਲਾਂਗੇ। ਸਾਡੀਆਂ ਬੀਬੀਆਂ ਆਮ ਹੈ ਹੀ ਨਹੀਂ ਸੀ ਭੈਣੇ। ਮਾਤਾ ਨਾਨਕੀ ਤੋਂ ਲੈ ਕੇ ਗੁਰੂ ਤੇਗ ਬਹਾਦਰ ਮਹਾਰਾਜ ਦੇ ਮਾਤਾ ਜੀ ਹੈ ਨਾ, ਤੇ mata gujri ji ਤੇ ਮਾਤਾ ਸਾਹਿਬ ਦੇਵਾਂ।
ਹੂੰ
ਜੇ ਤੁਸੀਂ ਗੁਰਮਹਿਲਾਂ ਦੀ ਗੱਲ ਕਰੋ, ਇਹਨਾਂ ਬੀਬੀਆਂ ਨੂੰ ਪਾਸੇ ਕਰਕੇ ਤੁਸੀਂ ਗੁਰ ਇਤਿਹਾਸ ਕਿਵੇਂ ਦੇਖ ਸਕਦੇ ਹੋ?
ਹੂੰ ਹੂੰ। ਬਿਲਕੁਲ।
ਗਰਭਵਤੀ ਬੀਬੀਆਂ ਤੇ ਇਹ ਤਸ਼ੱਦਦ ਕੀਤਾ ਵੀ ਉਹ ਥੱਲੇ ਪਈਆਂ, ਉੱਤੇ ਲਿਆ ਕੇ ਪੱਥਰ ਸਿੱਟੇ। ਜਾਂ ਦੋ ਬੀਬੀਆਂ ਇੱਕ ਥਾਂ ਤੇ ਬੈਠੀਆਂ ਤੇ ਉਹ ਆਵਾਜ਼ ਮਾਰਦੀਆਂ ਮੁਗਲ ਸਿਪਾਹੀ ਨੂੰ, ਜਿਹੜਾ ਹਾਰ ਤੂੰ ਮੇਰੇ ਗਲ 'ਚ ਪਾ ਕੇ ਗਿਆ, ਇਹ ਮੇਰੇ ਬੱਚੇ ਦੇ ਟੋਟਿਆਂ ਦਾ, ਮੇਰੇ ਬੱਚੇ ਦੇ ਟੋਟਿਆਂ ਦਾ ਹਾਰ ਉਹ ਬੀਬੀ ਦੇ ਗਲ 'ਚ ਪਾਇਆ। ਕਿਸੇ ਨੂੰ ਇਹ ਕਹਿ ਦੇਣਾ ਮੇਰੇ ਬੱਚਿਆਂ ਦਾ ਹਾਰ ਤਾਂ ਤੂੰ ਵੱਢ ਕੇ ਬਣਾਤਾ, ਚੜ੍ਹਦੀ ਕਲਾ ਮਹਾਰਾਜ ਦਾ ਸੀ, ਮਹਾਰਾਜ ਦੇ ਲੇਖੇ ਲੱਗ ਗਿਆ। ਭਾਈ ਸ਼ਾਹਬਾਜ਼ ਸਿੰਘ ਤੋਪਚੀ ਹੁੰਦੇ ਸੀ ਬਾਬਾ ਬੰਦਾ ਸਿੰਘ ਬਹਾਦਰ ਦੇ, ਉਹਨਾਂ ਦੀ ਸਿੰਘਣੀ ਹੈ।
ਅੱਛਾ ਜੀ।
ਤੇ ਉਹਨੂੰ ਪਤਾ ਲੱਗਿਆ ਵੀ ਮਹੀਨਿਆਂ ਦੇ ਕਿ 8-9 ਮਹੀਨਿਆਂ ਦੇ ਘੇਰੇ ਤੋਂ ਬਾਅਦ ਗੁਰਦਾਸ ਨੰਗਲ ਦੇ ਵਿੱਚੋਂ ਸਿੰਘਾਂ ਨੂੰ, ਭੁੱਖਣ ਭਾਣਿਆਂ ਨੂੰ ਤੇ ਹੁਣ ਫੜ ਲਿਆ ਫਰਖਸ਼ੀਰ ਨੇ, ਜਾਂ ਇਹਨੇ ਅਬਦੁਲ ਸਮੁੱਦ ਖਾਨ ਸੀਗਾ, ਇਹਦਾ ਜ਼ਕਰੀਏ ਦਾ ਪਿਓ ਸੀਗਾ, ਵੀ ਇਹਨੇ ਫੜ ਲਿਆ ਤੇ ਇਹ ਦਿੱਲੀ ਲਿਜਾ ਰਹੇ ਆ।
ਹੂੰ ਹੂੰ।
ਉਹ ਕਿਤੇ ਉਹਦਾ ਨਾ ਬਾਲ ਸੀਗਾ ਕੋਈ 2 ਸਾਲ ਦਾ, ਪਰ ਉਹਦੇ ਪਿਓ ਨੇ ਦਰਸ਼ਨ ਨਹੀਂ, ਮਤਲਬ ਮਿਲਿਆ ਹੀ ਨਹੀਂ ਸੀ ਕਦੇ ਬਾਲ ਨੂੰ ਉਹਦਾ ਪਿਓ, ਕਿਉਂਕਿ ਉਹ ਜੰਗਾਂ 'ਚ ਹੀ ਸੀਗਾ।
ਅੱਛਾ, ਠੀਕ ਹੈ।
2 ਸਾਲ ਦਾ ਹੋ ਗਿਆ ਸੀ ਬੱਚਾ, ਪਰ ਪਿਓ ਦੇ ਦਰਸ਼ਨ ਨਹੀਂ ਕੀਤੇ ਸੀ ਬੱਚੇ ਨੇ ਕਦੇ ਵੀ।
ਹੂੰ
ਬੀਬੀ ਨੂੰ ਪਤਾ ਲੱਗਿਆ ਵੀ ਇਹਨੇ ਤਾਂ ਆਪਦੇ ਪਿਓ ਨੂੰ ਦੇਖਿਆ ਨਹੀਂ ਤੇ ਇਹ ਦਰਸ਼ਨ ਨਹੀਂ ਕਰ ਸਕੂਗਾ।
ਹੂੰ
ਉਹਨੂੰ ਪਤਾ ਸੀ ਵੀ ਪਿਓ ਇਹਦਾ ਯੋਧਾ, ਉਹਨੂੰ ਮੱਥੇ ਲਾਵਾਂ ਇਹਦੇ ਮੈਂ।
ਹੂੰ ਹੂੰ
ਉਹ ਵੇਖ ਲਓ ਵੀ 2.5-3 ਸਾਲਾਂ ਦਾ ਕਦੇ ਗਿਆ ਹੋਣਾ ਹਨਾ, ਉਹ ਮੁੜ ਕੇ ਮੁੜਿਆ ਹੀ ਨਹੀਂ ਸੀ, ਕਿਉਂਕਿ ਬਾਬਾ ਬੰਦਾ ਸਿੰਘ ਵੇਲੇ ਜੰਗਾਂ ਇੰਨੀਆਂ ਹੋਈਆਂ ਤੇ ਸਿੰਘ ਜੂਝੇ ਇੰਨਾ ਹਨਾ, ਤੇ ਘਰੇ ਮੁੜਨ ਦਾ ਕਿਹਨੂੰ ਸਮਾਂ ਲੱਗਦਾ ਸੀ, ਉਹ ਮੁੜਿਆ ਹੀ ਨਹੀਂ।
ਹੂੰ ਹੂੰ
ਤੇ ਜਿੱਥੋਂ ਇਹ ਪਤਾ ਲੱਗਿਆ ਉਹਨੂੰ ਵੀ ਜਿਹਨੂੰ ਇਹ ਜਲੂਸ ਕਹਿੰਦੇ ਸੀ ਮੁਗਲ, ਵੀ ਜਿੱਥੋਂ ਦੀ ਸਿੰਘਾਂ ਨੂੰ ਲੈ ਕੇ ਕੈਦ ਕਰਕੇ ਲੈ ਕੇ ਜਾਣਾ ਨਾ ਜਲੂਸ ਰੂਪ ਦੇ ਵਿੱਚ, ਉਹਨੂੰ ਪਤਾ ਲੱਗ ਗਈ ਉਹ ਜਗ੍ਹਾ। ਉਹ ਉੱਥੇ ਆ ਗਈ ਬਾਲ ਨੂੰ ਲੈ ਕੇ।
ਹੂੰ
ਬਾਲ ਉਹਨੇ ਐਂ ਚੱਕ ਲਿਆ, ਹੱਥ ਸਿਰ ਦੇ ਮਗਰ ਰੱਖ ਕੇ ਮੂੰਹ ਉਧਰ ਨੂੰ ਕਰਤਾ ਜਿੱਧਰੋਂ ਜਲੂਸ ਆ ਰਿਹਾ ਸੀ, ਤੇ ਉਹਦੇ ਕੰਨ 'ਚ ਕਹਿੰਦੀ ਹੈ, ਉਹ ਗੱਡੇ ਤੇ ਤੇਰਾ ਬਾਪੂ ਬੈਠਾ, ਦਰਸ਼ਨ ਕਰ ਲਾ ਉਹਦੇ, ਉਹ ਤੇਰਾ ਬਾਪੂ ਹੈ, ਉਹਦੇ ਦਰਸ਼ਨ ਕਰ ਲਾ। ਉਹਨੂੰ ਕੋਈ ਇਹੋ ਜਿਹੀ ਗੱਲ ਨਹੀਂ ਕਹਿ ਰਹੀ ਵੀ ਇਹਨੇ ਘਰ ਵਾਸਤੇ ਕੁਛ ਨਹੀਂ ਕੀਤਾ ਤੇ ਇਹਨੇ ਨਹੀਂ ਆਪਣਾ ਰੋਟੀ ਟੁੱਕ ਦਾ ਪ੍ਰਬੰਧ ਕੀਤਾ, ਮੈਂ ਹੀ ਸਰ, ਨਾ ਨਾ ਨਾ, ਇਹ ਕੁਛ ਤਾਂ ਜਿਹੜਾ ਬਕਵਾਸ ਆਇਆ ਸਾਰਾ, ਇਹ ਤਾਂ ਉਹਨੇ ਕੀਤਾ ਹੀ ਨਹੀਂ ਨਾ।
ਹੂੰ ਹੂੰ।
ਜਿਹੜੀਆਂ ਬਾਅਦ 'ਚ ਬਹੁਤ ਟ੍ਰੈਡੀਸ਼ਨ 'ਚ ਆਪਣੇ ਮਿਕਸ ਹੋਈਆਂ ਇਹ ਚੀਜ਼ਾਂ ਵੀ ਕਿੰਤੂ ਪਰੰਤੂ ਕਰਨੇ ਸਾਰਾ ਕੁਛ।
ਹਾਂ। ਹੂੰ
ਇਹਦਾ ਜਿਹੜਾ ਕੰਮ ਸੀ ਪੁੱਤ, ਇਹਨੇ ਆਪਦੀ ਦਲੇਰੀ ਨਾਲ ਕੀਤਾ। ਇਹ ਮੇਰਾ ਕੰਮ ਸੀ, ਘਰ ਮੈਂ ਸਾਂਭਣਾ ਸੀ, ਇਹ ਮੈਂ ਹੀ ਕਰੂੰਗੀ।
ਹੂੰ
ਇਹਨੂੰ ਜਿਹੜੀ ਸੇਵਾ ਮਹਾਰਾਜ ਨੇ ਦਿੱਤੀ ਸੀ, ਇਹਨੇ ਦਲੇਰੀ ਨਾਲ ਕੀਤੀ, ਪੁੱਤ ਇਹਨੂੰ ਮੱਥੇ ਲਾ, ਇਹੋ ਜਿਹਾ ਹੀ ਬਣਨਾ।
ਹੂੰ ਹੂੰ
ਜੇ ਧੀ ਹੁੰਦੀ ਉਹ ਹੋਰ ਕੁਛ ਕਹਿੰਦੀ ਸ਼ਾਇਦ। ਜਦੋਂ ਬਾਲ ਸੀਗਾ ਉਹਨੂੰ ਪਤਾ ਸੀ ਜੰਗਾਂ 'ਚ ਕੱਲ੍ਹ ਨੂੰ ਫੇਰ ਇਹਨੇ ਜਾਣਾ, ਮੱਥੇ ਲਾ।
ਹੂੰ
ਉਹ ਐਂ ਬਾਲ ਨੂੰ ਚੱਕ ਕੇ ਭੈਣੇ ਮੂਹਰੇ ਕਰ ਰਹੀ ਹੈ। ਕਿਸੇ ਮੁਗਲ ਸਿਪਾਹੀ ਨੂੰ ਪਤਾ ਲੱਗਿਆ, ਉਹਨੇ ਧੱਕਾ ਮਾਰਿਆ, ਬਾਲ ਥੱਲੇ ਡਿੱਗ ਪਿਆ, ਉਸੇ ਗੱਡੇ ਦੇ ਥੱਲੇ ਆ ਕੇ ਮਾਰਿਆ ਗਿਆ ਜਿਹਦੇ ਤੇ ਸ਼ਾਹਬਾਜ਼ ਸਿੰਘ ਸੀ।
ਤੇ ਮਾਤਾ ਨੇ ਧੰਨ ਗੁਰੂ ਨਾਨਕ ਕਿਹਾ।
ਹੂੰ
ਕੋਈ ਉੱਥੇ ਆਮ ਮਾਂ ਹੁੰਦੀ ਤਾਂ ਉਹ ਕਹਿੰਦੀ ਵੀ ਮੈਂ ਮੱਥੇ ਲਾਉਣ ਲਿਆਈ ਸੀ ਪਿਓ ਦੇ ਤੇ ਮੁੰਡਾ ਵੀ ਮਾਰਿਆ ਗਿਆ।
ਹੂੰ
ਨਾ, ਉਹ ਕੋਈ ਆਮ ਨਹੀਂ ਸੀਗੀ।
ਹੂੰ
ਸਾਡੀਆਂ ਬੀਬੀਆਂ ਆਮ ਹੈ ਹੀ ਨਹੀਂ ਸੀ ਭੈਣੇ। ਜਦੋਂ ਵਰਲਡ ਦੇ ਕਿਸੇ ਵੀ ਕਲਚਰ ਨਾਲ ਸਾਰੇ ਚੰਗੇ ਨੇ ਹਨਾ, ਆਪਾਂ ਕਿਸੇ ਨੂੰ ਮਾੜਾ ਚੰਗਾ ਨਹੀਂ ਉਵੇਂ ਕਹਿ ਰਹੇ, ਪਰ ਜਦੋਂ ਕਿਤੇ ਕੰਪੈਰੀਜ਼ਨ ਤੁਸੀਂ ਕਰਦੇ ਹੋ ਤਾਂ ਪੰਜਾਬ ਦੀਆਂ ਜਾਈਆਂ ਦਾ ਕਿਸੇ ਨਾਲ ਕੰਪੈਰੀਜ਼ਨ ਕੀਤਾ ਹੀ ਨਹੀਂ ਜਾ ਸਕਦਾ।
ਹਾਂਜੀ। ਹੂੰ ਹੂੰ
ਫੇਰ ਤੁਹਾਨੂੰ ਜਿਹੜੀਆਂ ਦੂਰ ਦੇਸ਼ਾਂ ਤੋਂ ਕੋਈ ਪਰੰਪਰਾਵਾਂ ਆਉਂਦੀਆਂ ਜਾਂ ਫਲਾਨਾ ਏ ਕਿਸੇ ਨਾਲ ਧੱਕਾ ਜੀ, ਤੀਵੀਆਂ ਨਾਲ ਆਏਂ ਹੁੰਦਾ ਜੀ, ਬੀਬੀਆਂ ਨਾਲ, ਉਹਦੇ ਨਾਲ ਜਦੋਂ ਅਸੀਂ ਕੰਪੈਰੀਜ਼ਨ 'ਚ ਪੈ ਜਾਂਦੇ ਹਾਂ, ਉੱਥੇ ਅਸੀਂ ਡਾਵਾਂਡੋਲ ਹੋ ਜਾਂਦੇ ਹਾਂ।
ਹਾਂ। ਹੂੰ
ਜਿਹੜਾ ਕੁਝ ਸਾਡੀਆਂ ਬੀਬੀਆਂ ਨੇ ਕੀਤਾ ਦੁਨੀਆ 'ਚ ਬੀਬੀਆਂ ਕਰ ਹੀ ਨਹੀਂ ਸਕਦੀਆਂ।
ਹੂੰ
ਉੱਥੇ ਸ਼ਾਹਬਾਜ਼ ਸਿੰਘ ਦੀ ਘਰ ਵਾਲੀ ਦੀ ਥਾਂ ਤੇ ਕੋਈ ਹੋਰ ਬੀਬੀ ਹੁੰਦੀ ਤਾਂ ਬਹਿ ਕੇ ਰੋਂਦੀ। ਪਹਿਲਾਂ ਤਾਂ ਉਹ ਆਉਂਦੀ ਕਿਉਂ ਵੀ ਇਹਨੇ ਸਾਰੀ ਉਮਰ ਸਾਡੇ ਵਾਸਤੇ ਕੁਝ ਨਹੀਂ ਕੀਤਾ, ਜਿੰਨਾ ਵਾਸਤੇ ਤੁਰਿਆ ਫਿਰਦਾ ਤੁਰਿਆ ਫਿਰਦਾ ਰਵੇ, ਆਪਾਂ ਕੀ ਲੈਣਾ, ਆਪਾਂ ਘਰ ਆਪਦਾ ਸਾਂਭੀਏ।
ਹਾਂ। ਹੂੰ ਹੂੰ
ਨਾ, ਉਹ ਲੈ ਕੇ ਆਈ, ਬਾਲ ਨੂੰ ਮੱਥੇ ਲਾਉਣ ਵਾਸਤੇ ਲੈ ਕੇ ਆਈ, ਬਾਲ ਉੱਥੇ ਹੀ ਚੜ੍ਹਾਈ ਕਰ ਗਿਆ, ਉੱਥੇ ਧੰਨ ਗੁਰੂ ਨਾਨਕ ਕਹਿ ਕੇ ਮੱਥਾ ਟੇਕਿਆ, ਮੁੜ ਗਈ।
ਹੂੰ
ਬੀਬੀ ਜੀਵਨ ਕੌਰ, ਬਾਬੇ ਜੱਸਾ ਸਿੰਘ ਆਹਲੂਵਾਲੀਏ ਦੀ ਮਾਤਾ।
ਹੂੰ
ਸਿੰਘ ਪਹਿਲਾਂ ਚੜ੍ਹਾਈ ਕਰ ਗਿਆ, ਉਹਦਾ ਪਤੀ ਹੈ ਜਿਹੜਾ ਛੋਟਾ ਜਿਹਾ ਬਾਲ ਆ ਜੱਸਾ ਸਿੰਘ, ਬਾਬਾ ਜੱਸਾ ਸਿੰਘ ਆਹਲੂਵਾਲੀਆ ਕਿੱਡਾ ਨਾਂ ਸੀ, ਉਹਦੇ ਬਾਪੂ ਦਾ ਨਾਂ ਮੈਨੂੰ ਵਿਸਰ ਗਿਆ, ਤੇ ਉਹਦੇ ਮਾਮੇ ਨੇ ਹੀ ਪਾਲਿਆ ਹਨਾ, ਉਹਨੂੰ ਕਹਿ ਲਓ ਵੀ ਸਾਂਭ ਸੰਭਾਲ ਉਹਦੇ ਮਾਮੇ ਨੇ ਕੀਤੀ।
ਜੀ। ਹੂੰ
ਸੱਚੇ ਪਾਤਸ਼ਾਹ ਦੇ ਵਰ ਨਾਲ ਹੀ ਹੋਇਆ ਸੀ ਜੱਸਾ ਸਿੰਘ। ਦੋਵਾਂ ਜਣਿਆਂ ਦੇ ਮਨ 'ਚ ਆ ਗਿਆ ਸੀ, ਬੀਬੀ ਜੀਵਨ ਕੌਰ ਦੇ ਤੇ ਉਹਨਾਂ ਦੇ ਸਿੰਘ ਦੇ, ਬਾਬਾ ਜੱਸਾ ਸਿੰਘ ਦੇ ਪਿਤਾ ਦੇ ਮਨ 'ਚ ਆ ਗਿਆ ਸੀ, ਅਨੰਦਪੁਰ ਸਾਹਿਬ ਮਹਾਰਾਜ ਨੂੰ ਮਿਲਣ ਆਏ ਵੀ ਬਾਲ ਹੈ ਨਹੀਂ ਘਰੇ ਤੇ ਮਹਾਰਾਜ ਮਿਹਰ ਕਰਨ ਤੇ ਹਨਾ ਬਾਲ ਹੋਵੇ ਘਰੇ।
ਹੂੰ
ਅਨੰਦਪੁਰ ਸਾਹਿਬ ਆਏ ਤੇ ਮਹਾਰਾਜ ਜਦੋਂ ਲੰਘਣ ਲੱਗੇ, ਹੁਣ ਪ੍ਰਭ ਵੇਖਦਿਆਂ ਦੁੱਖ ਭੁੱਖ ਗਈ ਢਾਡੀ ਕੋ ਮੰਗਣ ਚਿੱਤ ਨਾ ਆਵੇ। ਸੱਚੇ ਪਾਤਸ਼ਾਹ ਨੂੰ ਦੇਖ ਕੇ ਸਿੱਖ ਨੂੰ ਕਦੇ ਮੰਗਣਾ ਚਿੱਤ ਹੀ ਨਹੀਂ ਆਉਂਦਾ ਸੀ, ਕਿਉਂਕਿ ਉਦੋਂ ਤਕੜੀ ਚੀਜ਼ ਹੀ ਹੈ ਨਹੀਂ ਸੀ ਧਰਤੀ ਤੇ।
ਹੂੰ ਦਰਸ਼ਨ ਦਿੱਤੇ।
ਜਦੋਂ ਮਹਾਰਾਜ ਨੇ ਤੁਹਾਨੂੰ ਆਪਦੇ ਦਰਸ਼ਨ ਦਿੱਤੇ, ਉਦੋਂ ਵੱਡੀ ਚੀਜ਼ ਕੋਈ ਨਹੀਂ, ਤੁਸੀਂ ਮੰਗ ਨਹੀਂ ਸਕਦੇ ਸੀ ਕੁਛ, ਤੁਹਾਨੂੰ ਮੰਗਣਾ ਭੁੱਲ ਜਾਂਦਾ ਸੀ ਮਹਾਰਾਜ ਕੋਲੇ ਜਾ ਕੇ।
ਹੂੰ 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 ਹੂੰ
ਕਲਗੀਧਰ ਮਹਾਰਾਜ ਕੋਲੇ ਤਾਂ ਸਾਡੇ ਬਜ਼ੁਰਗ ਕਹਿੰਦੇ ਹੁੰਦੇ ਸੀ, ਦੁਨੀਆ ਭਰ ਦੀ ਜਿਹੜੇ ਫੁੱਲ ਸੀਗੇ ਉਹ ਇਕੱਠੇ ਹੋ ਕੇ ਅਨੰਦਪੁਰ ਆਉਂਦੇ ਸੀ, ਮਹਾਰਾਜ ਦੇ ਚਰਨਾਂ 'ਚ ਪੈਂਦੇ ਸੀ, ਸਾਨੂੰ ਮਹਿਕ ਦੇ ਦਿਓ ਮਹਾਰਾਜ।
ਹੂੰ
ਦੁਨੀਆ ਭਰ ਦਾ ਜਿਹੜਾ ਕੋਈ ਝਰਨੇ ਹੈ, ਪਹਾੜ ਹੈ, ਉਹ ਆ ਕੇ ਕਹਿੰਦੇ ਮਹਾਰਾਜ ਸਾਨੂੰ ਸੁਹੱਪਣ ਦਿਓ। ਮਹਾਰਾਜ ਇਸ ਲੈਵਲ ਤੇ ਸੀ। ਉੱਥੇ ਜਾ ਕੇ ਮੰਗਣਾ ਕੀ ਸੀ?
ਹੂੰ
ਬੀਬੀ ਜੀਵਨ ਕੌਰ ਨੇ ਤੇ ਉਹ ਭਾਈ ਸਾਹਿਬ ਹੋਰੀ ਉਹ ਚੁੱਪ ਬੈਠੇ ਆ, ਮਹਾਰਾਜ ਕੋਲ ਦੀ ਲੰਘੇ। ਮਹਾਰਾਜ ਨੇ ਕਿਹਾ, ਹੁਣ ਸਿੱਖ ਮੰਗੇ ਨਾ ਤੇ ਮਹਾਰਾਜ ਨੂੰ ਪਤਾ ਨਾ ਲੱਗੇ, ਮਹਾਰਾਜ ਤਾਂ ਜਾਣੀ ਜਾਣ।
ਹੂੰ
ਮਹਾਰਾਜ ਨੇ ਕਿਹਾ ਭਾਈ ਤੁਹਾਡੇ ਘਰ ਯੋਧਾ ਪੈਦਾ ਹੋਊਗਾ, ਚੋਬਦਾਰ ਤੁਰਿਆ ਕਰਨਗੇ ਉਹਦੇ ਅੱਗੇ।
ਅੱਛਾ ਜੀ।
ਧੰਨ ਹੋ ਗਏ ਬਿਨਾਂ ਮੰਗੇ ਹੀ ਮਹਾਰਾਜ ਨੇ, ਕਿਉਂਕਿ ਬਿਨ ਬੋਲਿਆਂ ਸਭ ਕੁਝ ਜਾਣਦਾ।
ਹੂੰ
ਉਹ ਜਦੋਂ ਬਾਲ ਪੈਦਾ ਹੋਇਆ ਤੇ ਉਹ ਪੈਦਾ ਹੁੰਦਿਆਂ ਹੀ ਦਿਸਦਾ ਸੀ ਵੀ ਇਹ ਕੌਣ ਹੋਊਗਾ, ਇੱਕ ਮਹਾਰਾਜ ਦੇ ਵਰ ਨਾਲ ਪੈਦਾ ਹੋਇਆ।
ਹੂੰ
ਚਲੋ ਬਾਪੂ ਚੜ੍ਹਾਈ ਕਰ ਗਿਆ ਸੀ ਤੇ ਦਾਦਾ ਜਿਹੜਾ ਮਾਮਾ ਸੀਗਾ ਕਰੋੜ ਸਿੰਘੀਆਂ ਜਾਂ ਕਿਹੜੀ ਮਿਸਲ ਸੀ ਮੈਂ ਭੁੱਲ ਗਿਆ, ਉਹ ਨਵਾਬ ਸਾਹਿਬ ਦਾ ਸਾਥੀ ਸੀ, ਨਵਾਬ ਕਪੂਰ ਸਿੰਘ ਹੋਰਾਂ ਦਾ, ਸਿੰਘਪੁਰੀਆ ਮਿਸਲ 'ਚ ਹੀ ਹੋਊਗਾ।
ਹੂੰ ਠੀਕ ਜੀ।
ਤੇ ਉਹਨਾਂ ਨੇ ਪਾਲਿਆ ਤੇ ਮਨ 'ਚ ਆਇਆ ਵੀ mata sundri ji ਦੇ ਦਰਸ਼ਨ ਕਰੀਏ ਜਾ ਕੇ। ਦਿੱਲੀ ਰਹਿਣ ਲੱਗ ਗਏ ਆ ਕੇ। ਬੀਬੀ ਜੀਵਨ ਕੌਰ, ਕੱਲਾ ਕੱਲਾ ਪੁੱਤ ਹੈ, ਘਰ ਵਾਲਾ ਚੜ੍ਹਾਈ ਕਰ ਗਿਆ, ਦੋਵੇਂ mata sundri ji ਦੀ ਸੇਵਾ 'ਚ ਆ ਗਏ।
ਠੀਕ ਹੈ। ਹੂੰ।
ਸੇਵਾ ਕੀਤੀ ਬਹੁਤ ਚਿਰ, 7-8 ਸਾਲ ਇੱਥੇ ਰਹੇ ਆ ਦਿੱਲੀ, ਤੇ ਕੀਰਤਨ ਬਹੁਤ ਸੋਹਣਾ ਕਰਦਾ ਸੀ ਜੱਸਾ ਸਿੰਘ। ਫੇਰ ਕਿਤੇ ਮਾਤਾ ਜੀ ਦੇ ਮਨ 'ਚ ਕੋਈ ਆਇਆ, mata sundri ji ਦੇ, ਵੀ ਤੁਸੀਂ ਹੁਣ punjab ਨੂੰ ਜਾਓ ਤੇ ਉੱਥੇ ਜਾ ਕੇ ਸੇਵਾ ਕਰੋ, ਜਿੱਥੇ ਪੰਥ ਇਕੱਠਾ ਹੁੰਦਾ ਕੀਰਤਨ ਕਰਿਆ ਕਰੋ।
ਹੂੰ।
ਦੋਵੇਂ ਮਾਂ ਪੁੱਤ ਕੀਰਤਨ ਕਰਦੇ ਸੀ, ਇੱਕ ਦੂਜੇ ਦਾ ਸਹਾਰਾ ਦੋਵੇਂ ਜਣੇ, ਹੋਰ ਕੋਈ ਹੈ ਨਹੀਂ ਸੀ।
ਹੂੰ। ਹੂੰ।
ਮਤਲਬ ਉਵੇਂ ਐਜ਼ ਸੱਚ ਜੇ ਦੁਨਿਆਵੀ ਤੌਰ ਤੇ ਦੇਖਣਾ, ਫੈਮਿਲੀ ਦਾ ਕੋਈ ਵੀ ਨਹੀਂ ਸੀ।
ਹੂੰ। ਹੂੰ।
ਉਹ ਮਾਮਾ ਵੀ ਉਦੋਂ ਨੂੰ ਚੜ੍ਹਾਈ ਕਰ ਗਿਆ, ਸ਼ਹੀਦ ਹੋ ਗਿਆ ਸੀ।
ਠੀਕ ਹੈ।
ਜਿੱਥੇ ਵੀ ਕਿਤੇ ਪੰਥ ਇਕੱਠਾ ਹੁੰਦਾ ਜਾ ਕੇ ਸਰੰਦਾ ਵਜਾਉਂਦਾ ਹੁੰਦਾ ਸੀ ਬਾਬਾ ਜੱਸਾ ਸਿੰਘ, ਕੀਰਤਨ ਕਰਦੇ। ਅਕਾਲ ਬੁੰਗੇ ਤੇ ਪੰਥ ਇਕੱਠਾ ਹੋਇਆ, ਦੋਵੇਂ ਮਾਂ ਪੁੱਤ ਆਏ, ਬਾਬਾ ਜੱਸਾ ਸਿੰਘ ਨੇ ਕੀਰਤਨ ਕੀਤਾ। ਨਵਾਬ ਸਾਹਿਬ ਮਾਤਾ ਜੀਵਨ ਕੌਰ ਨੂੰ ਕਹਿੰਦੇ, ਇਹ ਬਾਲ ਤਾਂ ਤੁਸੀਂ ਸਾਨੂੰ ਦੇ ਜਾਓ। ਸੱਤ ਵਚਨ ਮਹਾਰਾਜ, ਤੁਹਾਡਾ ਹੀ ਹੈ, ਮੈਂ ਤਾਂ ਪਾਲ ਰਹੀ ਹਾਂ। ਕਦੇ ਸਿੰਗਲ ਵਾਰੀ ਤਾਂ ਉਹ ਕਵੇ ਵੀ ਮੇਰਾ ਤਾਂ ਇਕੱਲਾ ਹੈ ਜੀ, ਮੇਰਾ ਤਾਂ ਇੱਕ ਹੀ ਹੈ ਮਹਾਰਾਜ, ਤੁਹਾਨੂੰ ਕਿਵੇਂ ਦੇ ਦਿਆਂ, ਮੇਰਾ ਕੀ ਸਹਾਰਾ ਬਚੂਗਾ।
ਹੂੰ। ਹੂੰ।
ਕਹਿੰਦੀ ਸੱਤ ਬਚਨ, ਨਵਾਬ ਸਾਹਿਬ ਨੂੰ ਪੰਥ ਪਾਤਸ਼ਾਹ ਕਹਿੰਦੇ, ਸੱਤ ਬਚਨ ਬਾਬਾ ਜੀ ਤੁਹਾਡਾ ਹੀ ਹੈ, ਮੈਂ ਤਾਂ ਪਾਲ ਰਹੀ ਹਾਂ। ਉਦੋਂ ਬਾਅਦ ਥੋੜ੍ਹਾ ਲੈਣ ਆਈ ਆ, ਉੱਥੇ ਛੱਡ ਗਈ।
ਅੱਛਾ।
ਹੁਣ ਇਹ ਕਿਹੜੀ ਮਾਂ ਦੁਨੀਆ 'ਚ ਐਂ ਕਰ ਸਕਦੀ ਹੈ, ਮੈਨੂੰ ਦਿਖਾ ਦਿਓ, ਫਿਰ ਆਪਾਂ ਕੰਪੈਰੀਜ਼ਨ ਕਰ ਲਾਂਗੇ। ਫਿਰ ਤਾਂ ਆਪਾਂ ਕੰਪੈਰੀਜ਼ਨ 'ਚ ਪਾਈਏ, ਇਹਨਾਂ ਨਾਲ ਕੰਪੈਰੀਜ਼ਨ ਕਿਵੇਂ ਹੋਊ ਦੁਨੀਆ ਦੀਆਂ ਮਾਵਾਂ ਦਾ?
ਹੂੰ। ਹੂੰ।
ਭਾਵੇਂ ਸ਼ਾਹਬਾਜ਼ ਸਿੰਘ ਦੀ ਸਿੰਘਣੀ ਹੈ ਤੇ ਭਾਵੇਂ ਮਾਤਾ ਜੀਵਨ ਕੌਰ ਹੋ ਰਹੀ ਹੈ, ਤੇ ਕਿਹੜੇ ਲੈਵਲ ਤੇ ਖੜੀਆਂ ਨੇ ਬੀਬੀਆਂ।
ਬਿਲਕੁਲ।
ਚੱਲੀ ਵੀ ਕਿੱਥੋਂ ਦੀ ਕਿੱਥੋਂ ਗੱਲ, ਮੈਨੂੰ ਯਾਦ ਆ ਉਹ ਇੱਕੋ ਇੱਕ ਬੀਬੀ ਹੈ ਜਿਹਦਾ ਨਾਮ ਆਉਂਦਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਗੁਰਮਹਿਲਾਂ ਚੋਂ, ਮਾਤਾ ਖੀਵੀ ਜੀ ਹੈ ਨਾ।
ਮਾਤਾ ਖੀਵੀ ਜੀ। ਹੂੰ।
ਬਲਵੰਡ ਖੀਵੀ ਨੇਕ ਜਨ, ਜਿਸ ਬਹੁਤੀ ਛੋਪਤ ਰਾਲੀ, ਲੰਗਰ ਦੌਲਤ ਵੰਡੀ ਹੈ, ਰਸ ਅੰਮ੍ਰਿਤ ਖੀਰ ਘਿਆਲੀ। ਘਿਓ ਦੀ ਖੀਰ ਬਣਾ ਕੇ ਮਾਤਾ ਜੀ ਆਪ ਵਰਤਾ ਰਹੇ ਆ ਸਾਰੇ ਕਿਤੇ, ਹਨਾ।
ਹੂੰ। ਹੂੰ। ਹੂੰ।
ਤਾਂ ਮਾਤਾ ਖੀਵੀ ਜੀ ਤੋਂ ਲੈ ਕੇ, ਬੀਬੀ ਭਾਨੀ ਜੀ ਤੋਂ ਲੈ ਕੇ, ਮਾਤਾ ਗੰਗਾ ਜੀ ਤੋਂ ਲੈ ਕੇ, ਹਨਾ, ਤੇ ਤੁਸੀਂ ਅੱਗੇ ਆ ਜਾਓ ਮਾਤਾ ਨਾਨਕੀ ਤੋਂ ਲੈ ਕੇ ਗੁਰੂ ਤੇਗ ਬਹਾਦਰ ਮਹਾਰਾਜ ਦੇ ਮਾਤਾ ਜੀ, ਹਨਾ, ਬੇਬੇ ਨਾਨਕੀ ਉਦੋਂ ਪਹਿਲਾਂ, ਮਾਤਾ ਨਾਨਕੀ ਗੁਰੂ ਤੇਗ ਬਹਾਦਰ ਸਾਹਿਬ ਦੇ ਮਾਤਾ ਜੀ, ਉਹਨਾਂ ਤੋਂ ਲੈ ਕੇ ਤੇ mata gujri ji ਤੇ ਮਾਤਾ ਸਾਹਿਬ ਦੇਵਾਂ।
ਹੂੰ। ਬੀਬੀ ਨਾਲ। ਹੂੰ।
ਜੇ ਤੁਸੀਂ ਗੁਰਮਹਿਲਾਂ ਦੀ ਗੱਲ ਕਰੋ, ਇਹਨਾਂ ਬੀਬੀਆਂ ਨੂੰ ਪਾਸੇ ਕਰਕੇ ਤੁਸੀਂ ਗੁਰ ਇਤਿਹਾਸ ਕਿਵੇਂ ਦੇਖ ਸਕਦੇ ਹੋ?
ਹੂੰ। ਹੂੰ। ਬਿਲਕੁਲ।
mata gujri ji ਜਿੱਡਾ ਹੋਣਾ ਧਰਤੀ ਵਾਸਤੇ ਵੀ ਔਖਾ ਹੈ, ਐਡੀ ਮਾਤਾ ਹੋਣਾ ਜਿੱਡੀ ਉਹ ਮਾਤਾ ਹੈ।
ਹੂੰ।
ਮਾਤਾ ਸਾਹਿਬ ਦੇਵਾਂ ਜਿੱਡਾ ਹੋਣਾ, ਮੈਨੂੰ ਨਹੀਂ ਲੱਗਦਾ ਬ੍ਰਹਿਮੰਡ 'ਚ ਕੋਈ ਮਾਤਾ ਸਾਹਿਬ ਦਾ ਜਿੱਡਾ।
ਹੂੰ।
ਕਿਸੇ ਦਾ ਇੱਕ ਪੁੱਤ ਚੜ੍ਹਾਈ ਕਰ ਜੇ ਨਾ ਦੁਨੀਆ ਦੇ ਵਿੱਚ ਤਾਂ ਉਹਨੂੰ ਔਖਾ ਹੁੰਦਾ, ਦੋ ਕਰ ਜਾਣ ਔਖਾ, ਤਿੰਨ, ਚਾਰ।
ਹੂੰ।
ਮਾਤਾ ਸਾਹਿਬ ਦੇਵਾਂ ਦਾ ਪੁੱਤ ਰੋਜ਼ ਚੜ੍ਹਾਈ ਕਰਦਾ, ਰੋਜ਼ ਸ਼ਹੀਦ ਹੁੰਦਾ ਖਾਲਸਾ।
ਹੂੰ।
ਕਿੱਡਾ ਜਿਗਰਾ ਮਾਤਾ ਦਾ, ਜਿਹਦਾ ਗੋਦ 'ਚ ਪਾਇਆ ਪੁੱਤ ਖਾਲਸਾ, ਮਹਾਰਾਜ ਦਾ ਪੰਜਵਾਂ ਪੁੱਤਰ ਹਰ ਰੋਜ਼ ਸ਼ਹੀਦ ਹੋ ਰਿਹਾ।
ਹੂੰ।
ਕਿੱਡੇ ਜੇਰੇ ਵਾਲੀ ਹੈ ਮਾਤਾ ਸਾਹਿਬ ਦੇਵਾਂ, ਐਡਾ ਹੋਣਾ ਕਿਤੇ ਸੁੱਖ।
ਹੂੰ। ਹੂੰ।
ਗੁਰੂ ਮਹਿਲ ਨੇ, ਚਲੋ ਆਪਾਂ ਕਹਿੰਦੇ ਆ ਗੁਰੂ ਸਾਹਿਬ ਦੇ ਨੇੜੇ ਰਹੇ ਨੇ, ਤਾਂ ਉਦੋਂ ਬਾਅਦ ਸਿੱਖ ਬੀਬੀਆਂ ਦੇਖ ਲਓ। ਹੁਣ ਉਹ ਮਾਤਾ ਸਾਹਿਬ ਦੇਵ ਹੋਰਾਂ ਦੀ ਕਿਤੇ ਪਰਵਰਿਸ਼ ਕੀਤੀ ਹੋਈ ਹੈ ਨਾ ਜੀ, ਜਿਹੜਾ ਮੀਰ ਮੰਨੂ ਦੀ ਕੈਦ 'ਚ ਬੀਬੀਆਂ ਉਹ ਕੁਛ ਕਰ ਰਹੀਆਂ।
ਬਿਲਕੁਲ, ਹਾਂ।
ਕਿੰਨੀ ਕੁ ਜ਼ਿਆਦਾ ਪ੍ਰੈਪਰੇਸ਼ਨ ਹੋਊ ਉਹਨਾਂ ਬੀਬੀਆਂ ਦੀ, ਕਿੰਨੀ ਕੁ ਜ਼ਿਆਦਾ ਤਿਆਰੀ ਹੋਊ ਉਹਨਾਂ ਬੀਬੀਆਂ ਦੀ। ਭਾਈ ਮਨੀ ਸਿੰਘ ਦੀ ਸਿੰਘਣੀ ਵੀ ਆ ਉਹਨਾਂ ਬੀਬੀਆਂ 'ਚ ਜਿਹੜੀਆਂ ਇੱਥੇ
ਹਾਂਜੀ।
ਮੁੱਲਾਪੁਰ ਕੋਲੇ ਨਾ ਇੱਕ ਗੁਰਦੁਆਰਾ ਸਾਹਿਬ ਹੈ ਮੁਸ਼ਕਿਆਣਾ ਸਾਹਿਬ, ਹੁਣ ਵੀ ਹੈਗਾ।
ਹੂੰ
ਕੁਛ ਚਿਰ ਪਹਿਲਾਂ ਉੱਥੇ ਖੂਹ ਪੱਟਿਆ, ਮਤਲਬ ਜਗ੍ਹਾ ਪੱਟੀ ਉਹਨਾਂ ਨੇ, ਥੱਲੋਂ ਹੱਡੀਆਂ ਨਿਕਲੀਆਂ ਉਹਨਾਂ ਬੀਬੀਆਂ ਦੀਆਂ ਹੀ, ਹਨਾ।
ਹਾਂਜੀ। ਹੂੰ
ਤੇ
ਤੇ ਮੈਨੂੰ ਲੱਗਦਾ ਉਹਦੇ ਵਿੱਚ ਹੀ ਸੀਗਾ ਨਾ ਵੀ ਗਰਭ ਚ ਬੱਚੇ ਦੀਆਂ ਵੀ।
ਮੈਂ ਉਹੀ ਕਿ ਦੱਸਣ ਲੱਗਿਆ ਸੀ ਤੁਹਾਨੂੰ ਵੀ ਮੈਂ ਹੈਰਾਨ ਹੁੰਦਾ ਹੁੰਦਾ ਸੀ ਵੀ ਗਰਭਵਤੀ ਬੀਬੀਆਂ ਤੇ ਕੀ ਟੌਰਚਰ ਕੀਤਾ।
ਹਾਂ। ਹਾਂ।
ਗਰਭਵਤੀ ਬੀਬੀਆਂ ਤੇ ਇਹ ਤਸ਼ੱਦਦ ਕੀਤਾ ਵੀ ਉਹ ਥੱਲੇ ਪਈਆਂ, ਉੱਤੇ ਲਿਆ ਕੇ ਪੱਥਰ ਸਿੱਟੇ, ਪੱਥਰ ਮਾਰੇ ਭਾਰੇ ਭਾਰੇ ਉਹਨਾਂ ਦੇ ਪੇਟ ਦੇ ਵਿੱਚ ਹੀ ਬੱਚੇ।
ਹੂੰ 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 ਹੂੰ
ਬੀਬੀਆਂ ਵੀ ਚੜ੍ਹਾਈ ਕਰ ਗਈਆਂ ਹੋਣਗੀਆਂ, ਬੱਚੇ ਵੀ ਚੜ੍ਹਾਈ ਕਰ ਗਏ। ਪਰ ਦੁਨੀਆ ਦਾ ਇਤਿਹਾਸ ਜਾਂ ਮੁਗਲਾਂ ਦਾ ਇਤਿਹਾਸ ਵੀ ਸਾਨੂੰ ਇਹ ਗੱਲ ਦੱਸ ਦੇਵੇ ਵੀ ਉਹਨਾਂ ਨੇ ਧੰਨ ਗੁਰੂ ਨਾਨਕ ਤੋਂ ਬਿਨਾਂ ਕੋਈ ਹੋਰ ਗੱਲ ਕਹੀ, ਫਿਰ ਇਦੋਂ ਵੱਡੀ ਜੰਗ ਕੀ ਲੜੀ ਜਾ ਸਕਦੀ ਜਿਹੜੀ ਉਹਨਾਂ ਨੇ ਲੜੀ।
ਹੂੰ ਹੂੰ
ਇੱਕ ਸਾਖੀ ਆਉਂਦੀ ਹੈ ਮੈਨੂੰ ਗੁਰਦੁਆਰਾ ਸਿੰਘ ਸਿੰਘਣੀਆਂ ਲਾਹੌਰ, ਉੱਥੇ ਸੁਣਾਈ ਬਜ਼ੁਰਗਾਂ ਨੇ, ਉੱਥੋਂ ਦੇ ਬਜ਼ੁਰਗ।
ਅੱਛਾ ਜੀ।
ਮੈਂ ਤਾਂ ਉਹਨਾਂ ਨੂੰ ਕੁਛ ਹੋਰ ਗੱਲਾਂ ਪੁੱਛਦਾ ਸੀ ਕਿਉਂਕਿ ਉਹ ਸਥਾਨ ਐਡਾ ਵੱਡਾ ਹੈ ਜਿੱਥੇ ਇੰਨੀਆਂ ਮਾਈਆਂ ਹਨਾ ਬੈਠੀਆਂ ਤੇ ਉਹਨਾਂ ਦੇ ਬਾਲਾਂ ਦੇ ਕਿੰਨੇ ਬੱਚੇ ਸ਼ਹੀਦ ਹੋਏ ਆ ਉੱਥੇ, ਟੁਕੜੇ ਉਹਨਾਂ ਦੇ ਗਲਾਂ 'ਚ ਪੈਂਦੇ ਆ ਤੇ ਕਿੰਨੀਆਂ ਸ਼ਹਾਦਤਾਂ।
ਹੂੰ
ਨਖਾਸ ਚੌਂਕ ਦੇ ਵਿੱਚ ਹੀ ਆ ਉਹ। ਨਖਾਸ ਚੌਂਕ ਬਹੁਤ ਵੱਡੀ ਜਗ੍ਹਾ, ਉਹਦੇ ਵਿੱਚ ਕੁਛ ਜਗ੍ਹਾ ਜਿੱਥੇ ਸ਼ਹਾਦਤਾਂ ਹੋਈਆਂ। ਭਾਈ ਤਾਰੂ ਸਿੰਘ ਵੀ ਉੱਥੇ ਹੋਈ, ਭਾਈ ਮਨੀ ਸਿੰਘ ਵੀ ਨੇੜੇ ਹੀ ਹੋਏ ਆ ਉੱਥੇ ਹਨਾ, ਜਾਂ ਸਿੰਘ ਹੋਰ ਬਹੁਤ ਸਿੰਘ ਸ਼ਹੀਦ ਹੋਏ ਆ।
ਅੱਛਾ ਜੀ। ਹੂੰ
ਛੋਟੇ ਘੱਲੂਘਾਰੇ ਤੋਂ ਬਾਅਦ ਵੀ ਸਿੰਘ ਲਿਆ ਕੇ ਉੱਥੇ ਸ਼ਹੀਦ ਕੀਤੇ ਆ।
ਅੱਛਾ ਜੀ।
ਉੱਥੇ ਹੀ ਉਹ ਬਣਾਉਂਦੇ ਹੁੰਦੇ ਸੀ ਸਿੰਘਾਂ ਦੇ ਹੱਡੀਆਂ ਦਾ ਇੱਕ ਮੁਨਾਰ ਜਿਹਾ ਬਣਾ ਦਿੰਦੇ ਹੁੰਦੇ ਸੀ, ਬਹੁਤ ਵਾਰੀ ਹੋਇਆ ਹੈ।
ਹੂੰ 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 ਠੀਕ ਹੈ।
ਉਹ ਨਖਾਸ ਚੌਂਕ ਦਾ ਏਰੀਆ ਹੀ ਹੈ। ਮੈਂ ਉੱਥੇ ਸਿੰਘਾਂ ਭਾਈ ਸਾਹਿਬ ਨੂੰ ਕਿਹਾ, ਜਿਹੜੇ ਭਾਈ ਸਾਹਿਬ ਉੱਥੇ ਸੇਵਾ ਕਰਦੇ ਆ, ਵੀ ਸ਼ਹੀਦਾਂ ਸਿੰਘਾਂ ਦੇ ਜਿਹੜੇ ਸਥਾਨ ਹੁੰਦੇ ਆ ਨਾ, ਉਹਨਾਂ ਦਾ ਵਰਤਾਰਾ ਥੋੜ੍ਹਾ ਜਿਹਾ ਹੋਰ ਹੁੰਦਾ, ਕਿਉਂਕਿ ਔਰਾ ਉੱਥੇ ਹੋਰ ਤਰੀਕੇ ਦਾ ਹੁੰਦਾ।
ਹੂੰ ਹੂੰ
ਤੇ ਉਹਨਾਂ ਨੇ ਬਹੁਤ ਮੈਨੂੰ ਬਹੁਤ ਕਮਾਲ ਕਮਾਲ ਦੀਆਂ ਗੱਲਾਂ ਦੱਸੀਆਂ। ਉਹਦੇ ਚੋਂ ਇੱਕ ਸਾਖੀ ਮੈਨੂੰ ਬੜੀ ਕਮਾਲ ਲੱਗਦੀ ਹੈ।
ਹੂੰ
ਇਹ ਜਿਹੜੀ ਪੰਥ ਦੀਆਂ ਮੌਖਿਕ ਜਿਹੜੀਆਂ ਹੁੰਦੀਆਂ ਨਾ ਪਰੰਪਰਾਵਾਂ, ਜਿਹਨੂੰ ਆਪਾਂ ਕਹਿੰਦੇ ਆ ਓਰਲ ਟ੍ਰੈਡੀਸ਼ਨ, ਇਹ ਓਰਲ ਟ੍ਰੈਡੀਸ਼ਨ ਦੇ ਵਿੱਚੋਂ ਸਾਖੀ ਹੈ।
ਹੂੰ ਓਰਲ, ਹਾਂ। ਠੀਕ ਹੈ।
ਸਾਖੀ ਇਹ ਹੈ, ਕਹਿੰਦਾ ਵੀ ਦੋ ਬੀਬੀਆਂ ਬੈਠੀਆਂ, ਮਤਲਬ ਹੋਰ ਬਹੁਤ ਬੀਬੀਆਂ ਬੈਠੀਆਂ, ਦੋ ਬੀਬੀਆਂ ਇੱਕ ਥਾਂ ਤੇ ਬੈਠੀਆਂ ਤੇ ਉਹ ਆਵਾਜ਼ ਮਾਰਦੀਆਂ ਮੁਗਲ ਸਿਪਾਹੀ ਨੂੰ।
ਹੂੰ
ਕਈ ਵਾਰੀ ਸੁਣਾਈ ਹੈ ਮੈਂ ਇਹ ਗੱਲ। ਉਹ ਦੋ ਮੁਗਲ ਸਿਪਾਹੀ ਜਿਹੜੇ ਖੜੇ ਆ, ਉਹ ਨਾਲ ਦੇ ਨੂੰ ਕਹਿੰਦਾ, ਇੱਕ ਸਿਪਾਹੀ ਕਹਿੰਦਾ ਮੈਨੂੰ ਉਹ ਬੀਬੀ ਆਵਾਜ਼ ਮਾਰਦੀ ਹੈ। ਦੂਜਾ ਕਹਿੰਦਾ ਜਾਇਆ। ਉਹ ਹੁਣ ਸਿਪਾਹੀ ਆ ਜਿਹੜੇ, ਉਹ ਤਾਂ ਨੌਕਰੀ ਕਰ ਰਹੇ ਆ ਵਿਚਾਰੇ, ਉਹ ਤਾਂ ਨਹੀਂ ਚਾਹੁੰਦੇ ਇੰਨਾ ਤਸ਼ੱਦਦ ਹੋਵੇ ਇਹਨਾਂ ਤੇ।
ਹੂੰ ਹੂੰ
ਉਹ ਨੌਕਰੀ ਕਰ ਰਹੇ ਆ ਤੇ ਚਾਹੁੰਦੇ ਨਹੀਂ ਵੀ ਅਸੀਂ ਵੀ ਮੀਰ ਮੰਨੂ ਵਰਗੇ ਹੋ ਜਾਈਏ।
ਹੂੰ
ਇੱਕ ਸਿਪਾਹੀ ਦੂਜੇ ਨੂੰ ਕਹਿੰਦਾ ਵੀ ਉਹ ਬੁਲਾਉਂਦੀ ਆ, ਦੂਜਾ ਕਹਿੰਦਾ ਜਾਇਆ, ਪਾਣੀ ਪੂਣੀ ਮੰਗਦੀ ਹੋਈ ਦੇ ਦੀਂ।
ਹੂੰ
ਉੱਥੇ ਪਤਾ ਹੈ ਵੀ ਹੁਣ ਜਿਹੜੇ ਹਾਲਾਤ 'ਚ ਉਹ ਬੀਬੀਆਂ ਬੈਠੀਆਂ ਉਹ ਕੀ ਕਰ ਸਕਦੀਆਂ, ਵੱਧ ਤੋਂ ਵੱਧ ਪਾਣੀ ਮੰਗਦੀ ਹੋਣੀ ਹੈ, ਤਿਹਾਈ ਹੋਣੀ ਹੈ, ਹਾਲਾਤ ਦੇਖ ਕੇ ਗਲਾ ਸੁੱਕ ਗਿਆ ਹੋਣਾ।
ਹੂੰ ਹੂੰ
ਦੁਨੀਆਦਾਰ ਤਾਂ ਇਹੀ ਸੋਚਣਗੇ, ਦੁਨਿਆਵੀ ਸੀ ਉਹ ਵੀ।
ਹੂੰ
ਉਹ ਗਿਆ ਬੀਬੀ ਕੋਲੇ, ਜਦੋਂ ਵਾਪਸ ਪਰਤਿਆ ਤੇ ਉਹ ਰੋ ਰਿਹਾ ਸੀ। ਦੂਜਾ ਸਿਪਾਹੀ ਕਹਿੰਦਾ ਰੋ ਕਿਉਂ ਰਿਹਾ? ਪਰ ਉਹ ਚੁੱਪ ਨਹੀਂ ਕਰ ਰਿਹਾ। ਦੂਜਾ ਸਿਪਾਹੀ ਕਹਿੰਦਾ ਰੋਂਦਾ ਕਿਉਂ ਹੈ, ਕੀ ਹੋ ਗਿਆ, ਇਹੋ ਜਿਹਾ ਕੀ ਮੰਗ ਲਿਆ ਤੇਰੇ ਤੋਂ ਉਹਨੇ?
ਹੂੰ
ਕਹਿੰਦਾ ਉਹ ਕਹਿੰਦੀ, ਪਰ ਉਹਦੀ ਫੇਰ ਭੁੱਬ ਨਿਕਲਦੀ ਹੈ ਇੰਨੀ ਗੱਲ ਕਹਿ ਕੇ।
ਕੀ ਕਹਿੰਦੀ? ਕਹਿੰਦਾ ਉਹ ਕਹਿੰਦੀ ਜਿਹੜਾ ਹਾਰ ਤੂੰ ਮੇਰੇ ਗਲ 'ਚ ਪਾ ਕੇ ਗਿਆ ਇਹ ਮੇਰੇ ਬੱਚੇ ਦੇ ਟੋਟਿਆਂ ਦਾ ਨਹੀਂ, ਮੇਰੇ ਬੱਚੇ ਦੇ ਟੋਟਿਆਂ ਦਾ ਹਾਰ ਉਹ ਬੀਬੀ ਦੇ ਗਲ 'ਚ ਪਾਇਆ, ਉਹ ਲਿਆ ਕੇ ਮੇਰੇ ਗਲ 'ਚ ਪਾ, ਜਿਹਦੇ ਬੱਚਿਆਂ ਦਾ ਇਹ ਹਾਰ ਹੈ ਉਹਦੇ ਗਲ 'ਚ ਪਾ। ਹੁਣ ਐਡੀ ਦ੍ਰਿੜਤਾ ਕੌਣ ਦਿਖਾ ਸਕਦਾ ਮੈਨੂੰ ਦੱਸੋ?
ਹੂੰ ਹੂੰ ਹੂੰ
ਐਦੂ ਵੱਡੀ ਜੰਗ ਕੌਣ ਲੜ ਸਕਦਾ ਮੈਨੂੰ ਦੱਸੋ?
ਹੂੰ
ਜੇ ਕੋਈ ਕਹੇ ਜੀ ਬੀਬੀਆਂ ਨੇ ਨਹੀਂ ਜੰਗ ਲੜੀ, ਬੀਬੀਆਂ ਨੇ ਕਿਉਂ ਨਹੀਂ ਜੰਗ ਲੜੀ? ਐਦੂ ਵੱਡੀ ਜੰਗ ਕੋਈ ਹੋ ਹੀ ਨਹੀਂ ਸਕਦੀ।
ਹੂੰ
ਕਿਸੇ ਨੂੰ ਇਹ ਕਹਿ ਦੇਣਾ ਮੇਰੇ ਬੱਚਿਆਂ ਦਾ ਹਾਰ ਤਾਂ ਤੂੰ ਵੱਢ ਕੇ ਬਣਾਤਾ, ਚੜ੍ਹਦੀ ਕਲਾ ਮਹਾਰਾਜ ਦਾ ਸੀ, ਮਹਾਰਾਜ ਦੇ ਲੇਖੇ ਲੱਗ ਗਿਆ ਹਨਾ।
ਹੂੰ
ਉਹ ਪੁੱਛਿਆ ਨਾ ਛੋਟੇ ਭੁਝੰਗੀ ਨੇ ਇੱਕ ਨੇ 2-3 ਸਾਲਾਂ ਦੇ ਤੁਤਲੀ ਆਵਾਜ਼ 'ਚ ਕਹਿੰਦਾ ਇਹ ਸਾਨੂੰ ਥੋਤਿਆਂ ਨੂੰ ਕਾਹਤੋਂ ਮਾਰਦੇ ਆ, ਮਰ ਥੋੜਾ ਰਹੇ ਆ ਪੁੱਤ, ਤੁਸੀਂ ਸ਼ਹੀਦ ਹੋ ਰਹੇ ਆ। ਸ਼ਹੀਦ ਹੋਣ ਤੇ ਮਰਨ 'ਚ ਬਹੁਤ ਫਰਕ ਹੁੰਦਾ ਪੁੱਤ।
ਹੂੰ।
ਜਿਹੜੇ ਮਰ ਜਾਂਦੇ ਉਹ ਤਾਂ ਭੁੱਲ ਜਾਂਦੇ ਆ, ਮੈਨੂੰ ਦਾਦਾ ਯਾਦ ਹੋਊ, ਪੜਦਾਦਾ ਹੋਊ, ਉਦੋਂ ਪਿਛਲਾ ਯਾਦ ਹੀ ਨਹੀਂ। ਤੇ ਜੇ ਕੋਈ ਸ਼ਹੀਦ ਹੋਇਆ ਉਹ ਭਾਵੇਂ ਤੁਹਾਡਾ ਦਾਦਾ ਪੜਦਾਦਾ ਹੋਵੇ ਮੈਨੂੰ ਯਾਦ ਹੋਊ।
ਯਾਦ ਨਹੀਂ ਹੈ। ਹੂੰ
ਇੰਨਾ ਫਰਕ ਹੁੰਦਾ ਸ਼ਹੀਦ ਦਾ ਤੇ ਮੌਤ ਦਾ। ਤੁਸੀਂ ਸ਼ਹੀਦ ਹੋ ਰਹੇ ਆ ਪੁੱਤ, ਮਰ ਥੋੜਾ ਰਹੇ ਆ। ਉਹ ਐਡੀ ਦਲੇਰੀ ਕੌਣ ਲਿਆ ਸਕਦਾ ਹੈ ਵੀ ਦੁਸ਼ਮਣ ਦੇ ਸਿਪਾਹੀ ਨੂੰ ਇਹ ਕਹਿ ਦੇਵੇ ਵੀ ਮੇਰੇ ਬੱਚੇ ਦੇ ਟੋਟਿਆਂ ਦਾ ਹਾਰ ਮੇਰੇ ਗਲ 'ਚ ਪਾ।
ਹੂੰ
ਇਦੋਂ ਵੱਡੀ ਜੰਗ ਵੀ ਕੋਈ ਨਹੀਂ ਹੋ ਸਕਦੀ।
ਹੂੰ।
ਆਪ ਲੜ ਕੇ ਜੰਗ 'ਚ ਮਰ ਜਾਣਾ ਵੀਰਤਾ ਹੈ, ਇਹ ਬਹਾਦਰੀ ਹੈ, ਯੋਧਾ ਹੈ ਇਹ ਜਿਹੜਾ ਬੰਦਾ ਐਂ ਕਰ ਲੈਂਦਾ।
ਬਿਲਕੁਲ। ਹੂੰ
ਆਪਦੇ ਬਾਲ ਦੇ ਟੁਕੜੇ ਵਢਵਾ ਕੇ ਕਟਵਾ ਕੇ ਆਪਦੇ ਗਲ 'ਚ ਪਾਉਣੇ, ਇਦੋਂ ਵੱਡੀ ਦ੍ਰਿੜਤਾ ਸਿਦਕ ਕੋਈ ਹੋ ਨਹੀਂ ਸਕਦਾ ਜਿਹੜਾ ਸਾਡੀਆਂ ਬੀਬੀਆਂ ਨੇ ਦਿਖਾਇਆ।
ਹੂੰ ਹੂੰ
ਤੇ ਇਹ ਜਿਨ੍ਹਾਂ ਨੇ ਜ਼ਬਰ ਦਾ ਮੁਕਾਬਲਾ ਸਬਰ ਨਾਲ ਕੀਤਾ, ਫਿਰ ਗਾਂਹ ਉਹ ਵੀ ਆਈਆਂ ਜਿਨ੍ਹਾਂ ਨੇ ਜ਼ਬਰ ਦਾ ਮੁਕਾਬਲਾ ਜ਼ਬਰ ਨਾਲ ਵੀ ਕੀਤਾ, ਉਹ ਜਿਨ੍ਹਾਂ ਦੀ ਤੁਸੀਂ ਲਾਲ ਕਿਲੇ ਵਾਲੀ ਗੱਲ ਕਰਦੇ।
ਹੂੰ ਹੂੰ
ਸੋ ਇਹ ਹੈ ਵੀ ਮੈਨੂੰ ਲੱਗਦਾ ਨਹੀਂ ਵੀ ਮਾਈਨਸ ਕੀਤਾ ਜਾ ਸਕਦਾ, ਕਿਸੇ ਪੰਜਾਬ ਦੇ ਇਤਿਹਾਸ ਚੋਂ ਵੀ ਨਹੀਂ ਕੀਤਾ ਜਾ ਸਕਦਾ ਤੇ ਸਿੱਖ ਇਤਿਹਾਸ ਚੋਂ ਤਾਂ ਕਹਿਣਾ ਹੀ ਕੀ ਹੈ।
ਹੂੰ ਹੂੰ।
ਪੰਜਾਬ ਦੇ ਇਤਿਹਾਸ ਚੋਂ ਵੀ ਬੀਬੀ ਨੂੰ ਮਾਈਨਸ ਨਹੀਂ ਕੀਤਾ, ਮਾਈਨਸ ਕੀ ਮੈਂ ਕਹਿੰਦਾ ਵੀ 49 51 ਵੀ ਨਹੀਂ ਕੀਤਾ ਜਾ ਸਕਦਾ।